ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 4-5 ਦਿਨਾਂ ਦੇ ਮੌਸਮ ਦੀ ਤੇ ਅਗਲਾ ਮੀਂਹ ਵਾਲਾ ਸਿਸਟਮ ਕਦੋਂ ਪ੍ਰਭਾਵਿਤ ਕਰ ਸਕਦਾ ਹੈ ਪੰਜਾਬ ਅਤੇ ਉੱਤਰ ਭਾਰਤ ਦੇ ਖੇਤਰਾਂ ਨੂੰ, ਇਹ ਵੀ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਜੋ ਲਾਈਵ ਅਤੇ ਤਾਜ਼ਾ ਸੈਟੇਲਾਈਟ ਤਸਵੀਰਾਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਭਗ ਸਵੇਰ ਦੇ 9 ਵੱਜਣ ਜਾ ਰਹੇ ਆ, ਦਿਨ ਹੈ ਜੀ ਅੱਜ 2 ਜਨਵਰੀ 2025। ਇਸ ਵੇਲੇ ਦੀਆਂ ਸੈਟੇਲਾਈਟ ਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਪੰਜਾਬ ਦੇ ਵਿੱਚ ਔਰ ਨਾਲ ਲੱਗਦੇ ਖੇਤਰਾਂ ਦੇ ਵਿੱਚ ਧੁੰਦ ਦੀ ਚਾਦਰ ਹੈ ਜਿਹੜੀ ਛਾਈ ਹੋਈ ਆ ਉੱਪਰਲੇ ਪੱਧਰ ਤੇ। ਸੋ ਆਉਂਦੇ ਜਿਹੜੇ ਦਿਨ ਨੇ, ਉਹ ਹੁਣ ਠੰਡੇ ਹੋਣ ਵਾਲੇ ਨੇ, cold wave ਚੱਲਣ ਦੇ ਆਸਾਰ ਨੇ, ਸੀਤ ਲਹਿਰ ਚੱਲੇਗੀ, ਠੰਡੇ ਦਿਨ ਰਹਿਣਗੇ। ਟੈਂਪਰੇਚਰ ਦੇ ਪੱਖ ਤੋਂ ਦੇਖਦੇ ਹਾਂ, ਬਹੁਤੇ ਜ਼ਿਲ੍ਹਿਆਂ ਦੇ ਵਿੱਚ ਹੁਣ ਕੋਲਡ ਡੇ ਲੱਗਣ ਦੇ ਆਸਾਰ ਹੋਣਗੇ, ਯਾਨੀ ਕਿ ਟੈਂਪਰੇਚਰ ਹੈ ਜਿਹੜੇ ਉਹ 12 ਤੋਂ ਲੈ ਕੇ 14, 15, 16 ਦੇ ਵਿਚਕਾਰ ਜਿਹੜੇ ਆ ਫੇਰੀ ਕਰਦੇ ਰਹਿਣਗੇ। ਸੋ ਬਹੁਤੇ ਜ਼ਿਲ੍ਹਿਆਂ ਦੇ ਟੈਂਪਰੇਚਰ ਜਿਹੜੇ 20 ਤੋਂ ਤਾਹਾਂ ਨਹੀਂ ਜਾਣਗੇ, ਯਾਨੀ ਕਿ 18, 20 ਤੱਕ ਵੀ ਟੈਂਪਰੇਚਰ ਨਹੀਂ ਪਹੁੰਚਣਗੇ ਦਿਨਾਂ ਦੇ। ਤੇ ਰਾਤਾਂ ਦੇ ਜਿਹੜੇ ਟੈਂਪਰੇਚਰ ਨੇ, ਉਹ ਵੀ 4 ਆਪਣੇ 2, 3 ਤੋਂ ਲੈ ਕੇ 5, 6 ਤੱਕ ਜਿਹੜੇ ਆ ਲੁੜਕਦੇ ਰਹਿਣਗੇ। ਸੋ ਇਹ ਟੈਂਪਰੇਚਰ ਕੁਝ ਜ਼ਿਲ੍ਹਿਆਂ ਦੇ ਵਿੱਚ ਆਉਂਦੇ ਦਿਨਾਂ ਦੇ ਵਿੱਚ ਹੋਰ ਜ਼ਿਆਦਾ ਥੱਲੇ ਜਾ ਸਕਦੇ ਨੇ ਰਾਤਾਂ ਦੇ, ਯਾਨੀ ਕਿ ਕੁਝ ਜ਼ਿਲ੍ਹਿਆਂ ਦੇ ਵਿੱਚ ਹੋ ਸਕਦਾ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਕਿ 0 ਡਿਗਰੀ ਵੀ ਟੈਂਪਰੇਚਰ ਜਾ ਸਕਦਾ, ਜਿਸ ਤਰ੍ਹਾਂ ਠੰਡ ਦੇ ਜਿਹੜੇ ਅਨੁਮਾਨ ਲੱਗ ਰਹੇ ਨੇ ਆਉਂਦੇ ਦਿਨਾਂ ਦੇ ਵਿੱਚ। ਸੋ ਆਉਂਦੇ ਜਿਹੜੇ 4-5 ਦਿਨ ਨੇ, ਮੀਂਹ ਵਾਲੇ ਪੱਖ ਤੋਂ ਮੌਸਮ ਸਾਫ਼ ਹੈ। ਜਿਹੜਾ ਮੀਂਹ ਵਾਲਾ ਸਿਸਟਮ ਅੱਗੇ ਕੂਚ ਕਰ ਚੁੱਕਾ ਹੈ। ਸੋ ਮੈਦਾਨਾਂ ਦੇ ਲਈ ਹੁਣ ਕੋਈ ਮੀਂਹ ਵਾਲਾ ਸਿਸਟਮ ਨਵਾਂ ਨਹੀਂ ਆ ਰਿਹਾ, ਇਸ ਲਈ ਆਉਂਦੇ 4-5 ਦਿਨ ਨੇ ਜਿਹੜੇ ਉਹ ਮੀਂਹ ਵਾਲੇ ਪੱਖ ਤੋਂ ਤਾਂ ਮੀਂਹ ਰਹਿਤ ਰਹਿਣਗੇ। ਅਗਲਾ ਜਿਹੜਾ ਸਿਸਟਮ ਹੈ, ਜਿਹੜਾ ਕਿ ਪ੍ਰਭਾਵਿਤ ਕਰ ਸਕਦਾ ਵੱਡੇ ਪੱਧਰ 'ਤੇ, ਉਹ 14-15 ਤੋਂ ਬਾਅਦ ਹੀ ਆਏਗਾ ਤੇ ਉਹਦੇ ਵਿੱਚ ਵੀ ਫਿਰ ਮੀਂਹ ਦੇ ਆਸਾਰ ਜ਼ਰੂਰ ਬਣਦੇ ਜਾਪ ਰਹੇ ਨੇ। ਉਸ ਤੋਂ ਪਹਿਲਾਂ ਇੱਕ ਹੋਰ ਸਿਸਟਮ ਆ ਰਿਹਾ 8-10 ਦੇ ਲਾਗੇ, ਉਹਦੇ ਵਿੱਚ ਵੀ ਹਲਕੇ ਛਰਾਟਿਆਂ ਦੇ ਆਸਾਰ ਨੇ, ਉਹਦੀ ਅਪਡੇਟ ਤੁਹਾਨੂੰ ਅਸੀਂ ਲਾਈਵ ਦਿੰਦੇ ਰਹਾਂਗੇ। ਫਿਲਹਾਲ ਜਿਹੜੇ ਹੁਣ ਆਉਂਦੇ ਦਿਨ ਨੇ, ਠੰਡ ਤੋਂ ਬਚ ਕੇ ਰਹਿਣਾ, ਸੀਤ ਲਹਿਰ ਚੱਲੇਗੀ ਹੁਣ ਜ਼ੋਰਾਂ 'ਤੇ। ਆਉਂਦੇ ਦਿਨਾਂ ਦੇ ਵਿੱਚ ਧੁੰਦਾਂ ਵੀ ਜਿਹੜੀਆਂ ਇਸੇ ਤਰ੍ਹਾਂ ਪੈਂਦੀਆਂ ਰਹਿਣਗੀਆਂ ਤੇ ਸੀਤ ਲਹਿਰ ਆਪਣੇ ਪੂਰੇ ਜੋਬਨ 'ਤੇ ਹੋਵੇਗੀ। ਜੇਕਰ ਆਪਾਂ ਤਾਜ਼ਾ ਅਪਡੇਟ 'ਤੇ ਨਜ਼ਰ ਮਾਰਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਆ, 2 ਜਨਵਰੀ 2026 ਦੀ ਅਪਡੇਟ ਆ ਅੱਜ ਦੀ, ਤੇ ਅੱਜ ਤੋਂ ਲੈ ਕੇ ਅਗਲੇ 4 ਦਿਨ cold wave, ਯਾਨੀ ਕਿ ਸੀਤ ਲਹਿਰ ਦੇ ਕੋਲਡ ਡੇ ਲੱਗਣਗੇ। ਆਉਂਦੇ 4 ਦਿਨ ਜਿਹੜੇ ਔਰੇਂਜ ਅਲਰਟ ਹੈ ਜਿਹੜੇ ਜਾਰੀ ਕੀਤੇ ਗਏ ਨੇ। ਆਉਂਦੇ 4 ਦਿਨ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਇਹ ਔਰੇਂਜ ਅਲਰਟ ਹੈ ਜਿਹੜੇ ਜਾਰੀ ਕੀਤੇ ਗਏ ਨੇ ਠੰਡ ਨੂੰ ਲੈ ਕੇ। ਸੋ ਆਪਣਾ ਬਚਾਅ ਰੱਖਣਾ ਜੀ, ਉਸ ਤੋਂ ਬਾਅਦ ਵੀ ਅਲਰਟ ਜਿਹੜੇ ਲਾਗੂ ਰਹਿਣਗੇ। ਧੰਨਵਾਦ।